ਦੋਸਤੋ, ਤੁਸੀਂ ਉਹ ਗਾਣਾ ਤਾਂ ਸੁਣਿਆ ਹੀ ਹੋਣਾ ਹਰਜੀਤ ਹਰਮਨ ਦਾ, ਤੇਰੀ ਅੱਖ ਦਾ ਘੈਂਟ ਨਿਸ਼ਾਨਾ 302 ਬਣਜੂ।
ਅੱਖੀਆਂ ਵਿੱਚ ਜੋ ਸੁਰਮਾ ਪਾਉਂਦੀ ਏ, ਕਿੱਥੋਂ ਬਰੂਦ ਮੰਗਾਉਂਦੀ? ਤੇਰੀ ਅੱਖ ਦਾ ਘੈਂਟ ਨਿਸ਼ਾਨਾ ਨੀ 302 ਬਣਜੂ।
ਪਰ ਦੋਸਤੋ, ਜੇ ਕੋਈ ਕਵੇ ਤੇਰੀ ਅੱਖ ਦਾ ਘੈਂਟ ਨਿਸ਼ਾਨਾ 103 ਬਣਜੂ, ਤਾਂ ਤੁਹਾਨੂੰ ਕਿਵੇਂ ਲੱਗੇਗਾ? ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਦੋਸਤੋ, 1955 ਵਿੱਚ ਰਾਜ ਕਪੂਰ ਦੀ ਫਿਲਮ ਆਈ ਸੀ ਸ਼੍ਰੀ 420, ਤੇ ਹੁਣ ਜੇ ਕੋਈ ਫਿਲਮ ਬਣਾਉਂਦਾ ਹੈ ਸ਼੍ਰੀ 318, ਤਾਂ ਤੁਸੀਂ ਵੇਖੋਗੇ? ਹੁਣ ਆਪਾਂ ਅਕਸਰ ਹੀ ਗੱਲਬਾਤ ਕਰਦੇ ਹਾਂ, ਕਹਿ ਦਿੰਦੇ ਹਾਂ ਕਿ ਉਹ 420 ਕਰ ਗਿਆ। ਹੁਣ ਜਿਹੜਾ IPC ਦੀ ਜਗ੍ਹਾ ਦੇ ਉੱਤੇ, ਇੰਡੀਅਨ ਪੀਨਲ ਕੋਡ ਦੀ ਜਗ੍ਹਾ ਦੇ ਉੱਤੇ ਹੁਣ ਭਾਰਤੀ ਨਿਆਂ ਸੰਹਿਤਾ ਜਿਹੜੀ ਆਈ ਹੈ, ਉਸ ਦੇ ਵਿੱਚ ਕਾਫੀ ਤਬਦੀਲੀਆਂ ਹੋਈਆਂ ਨੇ। ਆਪਾਂ ਪਹਿਲਾਂ ਇੱਕ FIR ਦੇ ਬਾਰੇ ਵੀਡੀਓ ਵੀ ਬਣਾਈ ਸੀ। ਤੇ ਦੋਸਤੋ, ਹੁਣ ਜਿਹੜਾ 420 ਹੈ, ਉਹ ਮੁਹਾਵਰਾ ਵੀ ਚੇਂਜ ਹੋ ਗਿਆ ਹੈ, ਬਦਲ ਜਾਵੇਗਾ। ਉਸ ਦੀ ਜਗ੍ਹਾ ਦੇ ਉੱਤੇ ਹੁਣ 318 ਸੈਕਸ਼ਨ ਆ ਗਿਆ ਹੈ, ਧਾਰਾ 318। ਜੇ ਕੋਈ ਬੰਦਾ ਕਿਸੇ ਬੰਦੇ ਦੇ, ਦੂਸਰੇ ਵਿਅਕਤੀ ਦੇ ਨਾਲ ਧੋਖਾ ਕਰਦਾ ਹੈ, ਬਲੈਕਮੇਲ ਕਰਦਾ ਹੈ, ਤਾਂ ਉਸ ਦੇ ਲਈ ਹੁਣ 420 ਨਹੀਂ, ਹੁਣ ਧਾਰਾ ਜਿਹੜੀ ਹੈ ਲੱਗਦੀ ਹੈ 318। ਨੋਟ ਕਰ ਲਵੋ, ਜੇ ਤੁਹਾਨੂੰ ਕੋਈ ਬੇਵਕੂਫ ਬਣਾਉਣ ਦਾ ਯਤਨ ਕਰਦਾ ਹੈ, ਤੁਹਾਨੂੰ ਕੋਈ ਧੋਖਾ ਦੇਣ ਦਾ ਯਤਨ ਕਰਦਾ ਹੈ, ਤੁਹਾਨੂੰ ਕੋਈ ਚੀਟ ਕਰਨ ਦਾ ਯਤਨ ਕਰਦਾ, ਤਾਂ ਤੁਸੀਂ ਇਹ ਕਹੋ ਕਿ ਮੇਰੇ ਨਾਲ ਹੁਣ 318 ਨਾ ਕਰ। ਤੇ ਉਸੇ ਤਰੀਕੇ ਦੇ ਨਾਲ ਆਪਾਂ ਜਿਵੇਂ 302 ਦੀ ਗੱਲ ਕੀਤੀ ਹੈ, ਤੇ ਜੇਕਰ ਕੋਈ ਕਿਸੇ ਦਾ ਮਰਡਰ ਕਰਦਾ ਹੈ, ਤਾਂ ਮਰਡਰ ਦੇ ਲਈ, ਕਤਲ ਦੇ ਲਈ ਜਾਂ ਹੱਤਿਆ ਦੇ ਲਈ ਜਿਹੜੀ ਸਜ਼ਾ ਹੈ, ਉਹ IPC ਦੇ ਵਿੱਚ 302 ਸੀ, ਤੇ ਜਿਹੜੀ ਇਹ BNS ਹੈ, ਭਾਰਤੀ ਨਿਆਂ ਸੰਹਿਤਾ ਹੈ, ਇਸ ਦੇ ਵਿੱਚ 103 ਹੈ। ਤੇ ਜਿਹੜੀ 302 ਹੈ, ਉਹ ਹੁਣ ਨਵੇਂ ਕਾਨੂੰਨ ਦੇ ਵਿੱਚ ਜਦੋਂ ਕੋਈ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਭੜਕਾਉਂਦਾ ਏ, ਤਾਂ ਉਸ ਦੇ ਉੱਤੇ ਲਾਗੂ ਹੁੰਦੀ ਹੈ। ਇਸ ਦੇ ਇਲਾਵਾ ਐਂ ਆਪਾਂ ਕਹਿ ਸਕਦੇ ਕਿ ਮੁਹਾਵਰੇ ਵੀ ਸਾਡੇ ਜਿਹੜੇ ਆ ਬਦਲ ਗਏ ਆ। ਹੁਣ 376 ਜਿਹੜੀ ਧਾਰਾ ਸੀ, ਜੋ ਬਲਾਤਕਾਰ ਦੇ ਨਾਲ ਸੰਬੰਧਿਤ ਸੀ, ਉਸ ਦੀ ਬਜਾਏ ਹੁਣ BNS ਭਾਰਤੀ ਨਿਆਂ ਸੰਹਿਤਾ ਦੇ ਵਿੱਚ ਕਿਹੜੀ ਧਾਰਾ ਹੈ? 64, 64। ਤੇ ਉਸੇ ਤਰੀਕੇ ਦੇ ਨਾਲ ਜੇਕਰ ਕ੍ਰਿਮੀਨਲ ਕਨਸਪੀਰੇਸੀ ਦੇ ਲਈ 120 ਬੀ ਲੱਗਦੀ ਸੀ, ਮਤਲਬ ਜੇ ਕੋਈ ਕਿਸੇ ਦਾ ਕਤਲ ਕਰਨ ਦਾ ਯਤਨ ਕਰਦਾ ਹੈ ਜਾਂ ਕਤਲ ਕਰਦਾ ਹੈ ਜਾਂ ਧੋਖਾ ਕਰਦਾ ਹੈ ਜਾਂ ਕੁਝ ਵੀ ਹੋਰ ਕ੍ਰਾਈਮ ਆਫੈਂਸ ਕਰਦਾ ਹੈ, ਤਾਂ ਉਸ ਦੇ ਵਿੱਚ ਜੇਕਰ ਕੋਈ ਵਿਅਕਤੀ ਕਿਸੇ ਹੋਰ ਵਿਅਕਤੀ ਦੀ ਮਦਦ ਲੈਂਦਾ ਹੈ, ਤਾਂ ਉਸ ਦੇ ਲਈ 120 ਬੀ ਦਾ ਪ੍ਰਾਵਧਾਨ ਸੀ, ਤੇ ਉਸ ਦੀ ਬਜਾਏ ਜਿਹੜਾ ਹੁਣ ਹੈ ਉਹ 61(2) ਹੈ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਇਹ ਕਾਨੂੰਨ ਬਦਲਣ ਦੇ ਨਾਲ ਧਾਰਾਵਾਂ ਬਦਲ ਗਈਆਂ ਹਨ, ਮੁਹਾਵਰੇ ਵੀ ਬਦਲ ਗਏ ਹਨ ਅਤੇ ਫਿਲਮਾਂ ਦੇ ਨਾਮ ਵੀ। ਜਾਂ ਗਾਣਾ ਜਿਹੜਾ ਹੈ ਤਾਂ ਤੇਰੀ ਅੱਖ ਦਾ ਘੈਂਟ ਨਿਸ਼ਾਨਾ 103 ਬਣਜੂ ਤੇ ਜਾਂ ਸ਼੍ਰੀ 318। ਤੇ ਉਸੇ ਤਰੀਕੇ ਦੇ ਨਾਲ ਦਫਾ 144 ਲੱਗਦੀ ਹੁੰਦੀ ਸੀ ਕਦੇ, ਕ੍ਰਿਮੀਨਲ ਪ੍ਰੋਸੀਜਰ ਕੋਡ ਦਾ ਜਿਹੜਾ ਹਿੱਸਾ ਸੀ, ਤੇ ਹੁਣ ਉਸ ਦੀ ਬਜਾਏ ਜਿਹੜਾ ਹੈ ਉਹ BNSS ਹੈ, ਜਿਹੜਾ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਹੈ ਜਿਹੜੀ, ਤਾਂ ਉਸ ਦੇ ਵਿੱਚ 163 ਹੈ। ਤਾਂ ਹੁਣ ਦਫਾ 144 ਨਹੀਂ ਲੱਗਿਆ ਕਰੇਗੀ, ਹੁਣ ਦਫਾ 163 ਲੱਗਿਆ ਕਰੇਗੀ। ਤਾਂ ਇਸ ਤਰੀਕੇ ਦੇ ਨਾਲ ਜਿਹੜੇ ਕਾਨੂੰਨ ਤਿੰਨ ਬਦਲੇ ਹਨ, ਉਸ ਦੇ ਨਾਲ ਸਾਡਾ ਮੁਹਾਵਰਾ, ਸਾਡੇ ਗਾਣੇ ਤੇ ਸਾਡੇ ਫਿਲਮਾਂ ਦੇ ਜਿਹੜੇ ਨਾਮ ਆ ਉਹ ਵੀ ਬਦਲ ਜਾਣਗੇ। ਤੇ ਕਿਵੇਂ ਲੱਗੀ ਅੱਜ ਦੀ ਵੀਡੀਓ, ਜਰੂਰ ਟਿੱਪਣੀ ਕਰਕੇ ਦੱਸਣਾ ਕਮੈਂਟ ਸੈਕਸ਼ਨ ਦੇ ਵਿੱਚ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਨਾ, ਤੇ ਜੇ ਤੁਹਾਨੂੰ ਇਹੋ ਜਿਹੀਆਂ ਹੋਰ ਵੀਡੀਓ ਵੇਖਣਾ ਚਾਹੁੰਦੇ ਹੋ ਨਿਰੰਤਰ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ ਦੋਸਤੋ।